ਇੱਕ ਪਤੀ ਪਤਨੀ ਦਾ ਕੇਸ ਆਇਆ ਅਦਾਲਤ ਵਿੱਚ ਤੇ ਜੱਜ ਸਾਹਿਬਾਨ ਔਰਤ ਸਨ ਤੇ ਉਹ ਬੰਦੇ ਨੂੰ ਕਹਿੰਦੇ ਵੀ ਕੀ ਗੱਲ, ਤੁਸੀਂ ਇਹਨੂੰ ਲੈ ਕੇ ਕਿਉਂ ਨਹੀਂ ਆਉਂਦੇ? ਕਹਿੰਦਾ, ਜਨਾਬ, ਕੀ ਲਿਆਵਾਂ ਇਹਨੂੰ? ਕਹਿੰਦਾ, ਬਸ ਛੋਟੀ ਛੋਟੀ ਗੱਲ ਤੇ ਦਵਾਈਆਂ ਖਾਂਦੀ ਰਹਿੰਦੀ ਆ, ਲੰਮੀ ਪਈ ਰਹਿੰਦੀ ਆ, ਹਾਏ ਮਰ ਗਈ, ਹਾਏ ਮਰ ਗਈ ਆ। ਤੇ ਕਹਿੰਦਾ, ਕੁੱਲ ਮਿਲਾ ਕੇ ਦਵਾਈ ਪੂਜਾ ਹੀ ਕਰਾਉਂਦੀ ਮੇਰੇ ਕੋਲ, ਮੈਂ ਇਹਨੂੰ ਲਿਆ ਕੇ ਕੀ ਕਰਨਾ? ਚਲੋ ਕਹਿੰਦਾ, ਠੀਕ ਆ, ਮੈਨੂੰ ਕੰਮ ਕਰਨੇ ਪੈਂਦੇ, ਰੋਟੀ ਪਕਾਉਣੀ ਪੈਂਦੀ ਆ, ਕੱਪੜੇ ਧੋਣੇ ਪੈਂਦੇ ਆ, ਸਾਰਾ ਕੰਮ ਕਰਨੇ ਪੈਂਦੇ ਆ, ਪਰ ਕੀ ਕਰਾਂ ਲਿਆ ਕੇ ਇਹਨੂੰ? ਕਹਿੰਦੀ, ਵੇਖਿਆ, ਜੱਜ ਸਾਹਿਬ ਉਸ ਵੇਲੇ, ਵੇਖਿਆ ਤੁਹਾਨੂੰ, ਕਹਿੰਦੀ, ਕਿੰਨੇ ਕੰਮ ਕਰਨੇ ਪੈਂਦੇ ਆ, ਕੱਪੜੇ ਧੋਣੇ ਪੈਂਦੇ ਆ, ਰੋਟੀ ਪਕਾਉਣੀ ਪੈਂਦੀ, ਜੇ ਤੁਸੀਂ ਇਹਨਾਂ ਨੂੰ ਲਿਆਓ ਤੇ ਆਪੇ ਤੁਹਾਡਾ ਮਤਲਬ ਸੌਖਾ ਹੋ ਜਾਏ ਜੀਵਨ। ਕਹਿੰਦਾ, ਜਨਾਬ, ਇਹੋ ਤੇ ਮੈਂ ਕਹਿ ਰਿਹਾ ਵੀ ਕੰਮ ਤੇ ਇਹਨੇ ਕਰਨਾ ਕੋਈ ਨਹੀਂ ਹੈ, ਪਈ ਰਹਿੰਦੀ, ਸੁੱਤੀ ਰਹਿੰਦੀ, ਰੋਟੀ ਪਕਾਵੇ, ਕੱਪੜੇ ਧੋਵੇ ਤਾਂ ਵਾ ਨਾ। ਜੱਜ ਸਾਹਿਬ ਉਸ ਵੇਲੇ ਪਲਟੀ ਮਾਰ ਕੇ ਦੂਜੇ ਪਾਸੇ, ਦੇਖੋ, ਤੁਸੀਂ ਮਜਬੂਰ ਨਹੀਂ ਕਰ ਸਕਦੇ ਇਹਨਾਂ ਨੂੰ, ਉਹ ਆਜ਼ਾਦ ਆਪਣੇ ਥਾਂ ਤੇ, ਉਹਨਾਂ ਦੀ ਮਰਜ਼ੀ ਆ ਉਹ ਤੁਹਾਡੇ ਕੱਪੜੇ ਧੋਣ, ਰੋਟੀ ਪਕਾਉਣ ਜਾਂ ਨਾ ਪਕਾਉਣ। ਅੱਗੇ ਮਰਦ ਕਹਿੰਦਾ ਆਂਦਾ, ਜਨਾਬ, ਇਹੀ ਤੇ ਮੈਂ ਕਹਿਣ ਡਿਆ, ਮੈਂ ਵੀ ਤੇ ਆਜ਼ਾਦ ਹੀ ਕੀਤਾ ਇਹਨੂੰ ਵੀ ਆਪਣੇ ਮਾਂ ਪਿਓ ਦੇ ਘਰ ਰਵੇ, ਉੱਥੇ ਆਜ਼ਾਦ ਹੈ, ਆਪਣੀ ਮਰਜ਼ੀ ਦੇ ਨਾਲ ਉੱਥੇ ਸੌਵੇਂ, ਬਵੇ, ਜੋ ਮਰਜ਼ੀ ਕਰੇ। ਕੁੱਲ ਮਿਲਾ ਕੇ ਮੇਰਾ ਕਹਿਣ ਦਾ ਮਤਲਬ ਹੈ ਜੱਜ ਸਾਹਿਬ ਨੂੰ ਤੇ ਹੋਰਨਾਂ ਲੋਕਾਂ ਨੂੰ ਕਿ ਜੇ ਅਸੀਂ ਹੱਕ ਮੰਗਦੇ ਹਾਂ ਨਾ, ਤਾਂ ਸਾਨੂੰ ਆਪਣੇ ਪਹਿਲਾਂ ਫਰਜ਼ਾਂ ਪ੍ਰਤੀ ਜਾਣੂ ਹੋਣਾ ਪਊਗਾ। ਆਪਣੇ ਫਰਜ਼ਾਂ ਪ੍ਰਤੀ ਸਾਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਫਰਜ਼ ਕੀ ਆ। ਅਗਰ ਪਤਨੀ ਹੱਕ ਮੰਗਦੀ ਆ ਨਾ, ਤਾਂ ਉਹਨੂੰ ਆਪਣੇ ਫਰਜ਼ਾਂ ਦਾ ਪਤਾ ਹੋਣਾ ਚਾਹੀਦਾ। ਪਤਨੀ ਨੂੰ ਪਤਨੀ ਵਾਲੇ ਹੱਕ ਜਿਹੜੇ ਆ ਮੰਗਣ ਤੋਂ ਪਹਿਲਾਂ ਆਪਣੇ ਫਰਜ਼ ਨਿਭਾਉਣੇ ਪੈਣਗੇ ਔਰ ਮਰਦ ਨੂੰ ਆਪਣੇ ਮਰਦ ਵਾਲੇ ਜਿਹੜੇ ਆ ਫਰਜ਼ ਨਿਭਾਉਣੇ ਪੈਣਗੇ, ਪਤੀ ਵਾਲੇ ਫਰਜ਼ ਨਿਭਾਉਣੇ ਪੈਣਗੇ, ਫਿਰ ਹੀ ਉਹ ਆਪਾਂ ਕਿਸੇ ਨੂੰ ਹੱਕ ਔਰ ਫਰਜ਼ਾਂ ਦੀ ਗੱਲ ਕਰ ਸਕਦੇ ਹਾਂ। ਕੁੱਲ ਮਿਲਾ ਕੇ ਇਹ ਜੀਵਨ ਦੀ ਗੱਡੀ ਜਿਹੜੀ ਆ, ਇਹ ਦੋਵੇਂ ਪਹੀਆਂ ਨਾਲ ਚੱਲਦੀ ਆ। ਇੱਥੇ ਹੱਕਾਂ ਤੋਂ ਪਹਿਲਾਂ ਫਰਜ਼ ਔਰ ਫਰਜ਼ਾਂ ਤੋਂ ਪਹਿਲਾਂ ਹੱਕ ਨਹੀਂ ਰੱਖੇ ਜਾ ਸਕਦੇ।